ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ਓਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮੁਹਿੰਮ ਕੱਲ ਵੀ ਜੰਡੇਵਾਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਚ ਬਰਾਮਦੀਆਂ ਹੋਈਆਂ ਤੇ ਦੋਸ਼ੀ ਫੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਿਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ੱਕੀ ਤੌਰ ਤੇ ਇਹਨਾਂ ਡੱਕਿਆ ਨੂੰ ਉਹਦਾ ਜਿਹੜਾ ਡਰਾਈਵਰ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸ਼ਕਤੀ ਨਾਲ ਪੁੱਛਿਆ ਤਾਂ ਹੋਏ ਨੇ ਦੱਸਿਆ ਵੀ ਇਹ ਸ਼ਰਾਬ ਆ ਜੀ ਜਦੋਂ ਇਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1.700 ਦੇ ਕਰੀਬ ਪੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਹੋਗੇ ਸੀਗੇ 48 48 ਕਾਫੀ ਵੱਡੀ ਤਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਰਿਪੋਰਟ ਦਰਜ ਕੀਤੀ ਹੈ ਕਿਹੜੇ ਬ੍ਰਾਂਡ ਦੀ ਸ਼ਰਾਬ ਆ ਜੀ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੇ ਔਰ ਉਹਦੀ ਪੁਸ਼ਕਿਸ਼ ਚ ਦਸਨ ਤਾਬ ਕੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹੱਲੀ ਕੁ ਡਾਊਨ ਆਇਆ ਦਾ ਵੱਡਾ ਜੀ ਇੱਕ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਫਿਰ ਬਿਨਾ ਬਿੱਲ ਤੋਂ ਇਹ ਸ਼ਰਾਬ ਬਈ ਬਿੱਲ ਜਦੋਂ ਪੁਸ਼ਕਿਸ਼ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਅਸੀਂ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਹੈ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਬਿਲ ਕੋਈ ਬਿਨਾ ਬਿੱਲ ਤੋਂ ਇਹ ਸ਼ਰਾਬ ਜਾ ਰਹੀ ਸੀ ਇਲੀਗਲ ਸ਼ਰਾਬ ਇਹ ਕਿਹੜਾ ਪ੍ਰੋਗਰਾਮ ਦੀ ਕਿਥੇ ਹੈ ਇਹ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਹੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦ ਇਹ ਕਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਪਰ ਇਹਦੇ ਬੰਦੇ ਇਹ ਦੱਸਣ ਦਾ ਤੌਰ ਕੀ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗਾਊਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤੇ ਉਹ ਅਸੀਂ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗਾਊਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਪਾਣੀਪਤ ਤੋਂ ਉਹ ਵੀ ਤਕਰੀਬਨ ਆਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ 'ਚ ਨੋਮੀਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਆ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਆ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇੱਧਰ ਵੀ ਜਿਹੜੇ ਪੰਜਾਬ ਜਿਹੜੀ ਲੱਕ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪੀ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅਮਰਸਾਦ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਮਾਨ ਲੈ ਕੇ ਆਉਣੇ ਆ ਅਗਲੀ ਪੁਸ਼ਕਿਸ਼ ਮੁੱਢਲੀ ਪੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਮਾਨ ਦੇ ਦੌਰਾਨ ਸਾਰਾ ਕਲਾਸਿਕ ਕਰਾਂਗੇ ਇਹ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾ ਨੇ ਮੰਗਵਾਈ ਹੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨਾਮਿਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾ ਜੀ ਇਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਆ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ ਹੋਰ ਪੁਲਿਸ ਵੱਲੋਂ ਕੀ ਕਾਰਵਾਈ ਹੈ ਸਾਡੇ ਇੱਥੇ ਮੁਕਦਮਾ ਦਰਜ ਕਰ ਦਿੱਤਾ ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ ਬਰੀਕੀ ਨਾ ਪੁੱਛਕਿਸ਼ ਕਰਾਂਗੇ ਜਿਹੜੇ ਜਿਹੜੇ ਇਸ ਚੀਜ਼ ਦੇ ਇਸ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ ਉਧਰ ਐਕਸਪੋਰਟ ਕਰਨ ਸੇ ਸ਼ਾਮਲ ਹੋਣਗੇ ਕੋਈ ਛੱਡਿਆ ਨਹੀਂ ਜਾਊਗਾ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ਓਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮੁਹਿੰਮ ਕੱਲ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲੇ ਸੀ ਤੇ ਕਾਫੀ ਵੱਡੀ ਮਾਤਰਾ ਚ ਬਰਾਮਦ ਕੀਆ ਹੋਇਆ ਤੇ ਦੋਸ਼ੀ ਪੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਿਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ਕੀਤ ਵਰਤੋਂ ਦੇ ਨਾਲ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਕੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸ਼ਕਤੀ ਨੇ ਪੁੱਛਿਆ ਤੇ ਉਹਨੇ ਦੱਸਿਆ ਵੀ ਇਹ ਸ਼ਰਾਬ ਆ ਜੀ ਜਦੋਂ ਉਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1700 ਦੇ ਕਰੀਬ ਬੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਆਉਗੇ ਸੀਗੇ 48 48 ਕਾਫੀ ਵੱਡੀ ਤਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫੀ ਅਦਰਜ਼ ਕੀ ਦੀ ਜੀ ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੇ ਔਰ ਉਹਦੀ ਪੁਸ਼ਕੇ ਚ ਦਸਣ ਤਾਬ ਕੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹਾਲੀ ਕਿ ਗੋਡਾਊਨ ਆ ਇਹਨਾਂ ਦਾ ਵੱਡਾ ਇੱਕ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਫਿਰ ਬਿਨਾ ਬਿੱਲ ਤੋਂ ਇਹ ਸ਼ਰਾਬ। ਬਈ ਬਿੱਲ ਜਦੋਂ ਪੁਛਗਿਸ਼ ਕੀਤੀ ਤੇ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਇਹ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਆ। ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਹੈ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਬਿਲਕੁਈ ਬਿਨਾ ਬਿੱਲ ਤੋਂ ਇਹ ਸ਼ਰਾਬ ਜਾ ਰਹੀ ਸੀ। ਇਲੀਗਲ ਸ਼ਰਾਬ ਦੀ ਹੋ ਰਹੀ ਹੈ। ਕਿ ਕਿਤੋਂ ਬਰਾਮਦਗੀ ਕੀਤੀ ਹੈ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਸੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦ ਇਹ ਜਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਪਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਹੀ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗੋਡਾਊਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਜਿੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤੇ ਉਹ ਅਸੀਂ ਤਕਰੀਬਨ ਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗੋਡਾਊਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਪਾਣੀਪਤ ਤੋਂ ਉਹ ਵੀ ਤਕਰੀਬਨ ਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ 'ਚ ਨਾਮਿਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰফতার ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇਧਰ ਵੀ ਜਿਹੜੇ ਪੰਜਾਬ ਜਿਹੜੀ ਲੱਕ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅਮਰਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਮਾਨ ਲੈ ਕੇ ਆਉਣੇ ਆ ਅਗਲੀ ਪੁਸ਼ਕਿਸ਼ ਮੁੱਢਲੀ ਪੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਮਾਨ ਦੇ ਦੌਰਾਨ ਸਾਰਾ ਕਲਾਸਿਕ ਕਰਾਂਗੇ ਇਹ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾ ਨੇ ਮੰਗਵਾਈ ਹੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਤੋਂ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨਾਮਿਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਹਵਾਲਾ ਜੀ ਇਹਨਾਂ ਨੇ ਅਨਲੋਡ ਕਿੱਥੇ ਕਰਦੇ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦੱਸਣ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਆ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ ਹੋਰ ਪੁਲਿਸ ਵੱਲੋਂ ਕੀ ਕਾਰਵਾਈ ਹੈ ਸਾਡੇ ਇੱਥੇ ਮੁਕਦਮਾ ਦਰਜ ਕਰ ਦਿੱਤਾ ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ ਹੈ ਬਰੀਕੀ ਨਾ ਪੁੱਛਕਿਸ਼ ਕਰਾਂਗੇ ਜਿਹੜੇ ਜਿਹੜੇ ਇਸ ਚੀਜ਼ ਦੇ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ ਉਧਰ ਐਕਸਪੋਰਟ ਕਰਨ ਚ ਸ਼ਾਮਲ ਹੋਣਗੇ ਕੋਈ ਛੱਡਿਆ ਨਹੀਂ ਜਾਊਗਾ ਪੰਜਾਬ ਸਰਕਾਰ ਦੁਆਰਾ ਜਿਹੜਾ ਸਾਡਾ ਕੈਸ਼ਓਪਰੇਸ਼ਨ ਨਸ਼ਿਆ ਵਿਰੋਧੀ ਚੱਲਦੀ ਮਹਿੰਮ ਕੱਲ੍ਹ ਵੀ ਜੰਡੇਲਾ ਸ਼ਹਿਰ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਹੀ ਤੇ ਕਾਫੀ ਵੱਡੀ ਮਾਤਰਾ ਚ ਰਾਮਦਿਆਂ ਹੋਈਆਂ ਤੇ ਦੋਛੀ ਪੜੇ ਉਸੇ ਹੀ ਲੜੀ ਦੇ ਵਿੱਚ ਸਾਡੇ ਚੌਂਕੀ ਚਾਰਜ ਰਿਸ਼ਪਾਲ ਸਿੰਘ ਨਵਾਂ ਪਿੰਡ ਇਹਨਾਂ ਨੇ ਵੀ ਨਾਕਾ ਲਾਇਆ ਸੀ ਤੇ ਇੱਕ ਕੈਂਟਰ ਇਹਨਾਂ ਨੂੰ ਆਉਂਦਾ ਦਿਖਾਈ ਦਿੱਤਾ ਸ਼ਕੀਤ ਵਰਤੋਂ ਦੇ ਨਾਲ ਡੱਕਿਆ ਨੂੰ ਤੇ ਉਹਦਾ ਜਿਹੜਾ ਡਰਾਈਵਰ ਆ ਉੱਤਰ ਕੇ ਭੱਜ ਗਿਆ ਭੱਜਣ ਲੱਗਾ ਕਾਬੂ ਗੀਤਾ ਪੁੱਛਿਆ ਪਹਿਲਾਂ ਤਾਂ ਇਸ ਚੀਜ਼ ਨੂੰ ਮੰਨਿਆ ਨਹੀਂ ਥੋੜਾ ਸ਼ਕਤੀ ਨੇ ਪੁੱਛਿਆ ਤੇ ਉਹਨੇ ਦੱਸਿਆ ਵੀ ਇਹ ਸ਼ਰਾਬ ਵਾਲੀ ਜਦੋਂ ਉਹਨਾਂ ਚੈੱਕ ਕੀਤਾ ਤਾਂ ਕਰੀਬ ਅੰਗਰੇਜ਼ੀ ਵਿਸਕੀ ਜਿਹੜੀ ਆ 1700 ਦੇ ਕਰੀਬ ਬੇਟੀ ਸੀ ਤੇ ਇੱਕ ਪੇਟੀ ਦੇ ਵਿੱਚ ਆਉਗੇ ਸੀਗੇ 48 48 ਕਾਪੀ ਵੱਡੀ ਤਦਾਦ ਦੇ ਵਿੱਚ ਇਹਨੂੰ ਗਿੜਿਆ ਜਾਊਗਾ ਜੀ ਉਹ ਫਿਰ ਇਹਨਾਂ ਨੇ ਉਹਨੂੰ ਚੈੱਕ ਕਰਕੇ ਤੇ ਐਫੀ ਅਧਰਸ ਕੀ ਦੀ ਜੀ ਕਿਹੜੇ ਬ੍ਰਾਂਡ ਦੀ ਸ਼ਰਾਬ ਹੈ ਇਹ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਬ੍ਰਾਂਡ ਨੇ ਜੀ ਤੇ ਤਿੰਨ ਤਰ੍ਹਾਂ ਦੇ ਔਰ ਉਹਦੀ ਪੁਸ਼ਕੇ ਚ ਦਸਣ ਤਾਬ ਕੀ ਵੀ ਇਹ ਜਿਆਦਾ ਬਿਹਾਰ ਤੇ ਅਦਰ ਸਟੇਟਾਂ ਚ ਬੋਹਾਲੀ ਤੋਂ ਲੈ ਕੇ ਜਾਂਦਾ ਸੀ ਕੋਈ ਮਹੱਲੀ ਕਿ ਗੋਡਾਊਨ ਆਇਆ ਇੱਕ ਬਿੱਲ ਦੇ ਉੱਪਰ ਸ਼ਰਾਬ ਲਿਖ ਕੇ ਜਾਂਦੇ ਸੀ ਜਾਂ ਬਿਨਾ ਬਿੱਲ ਤੋਂ ਇਹ ਸ਼ਰਾਬ। ਬਈ ਬਿੱਲ ਜਦੋਂ ਪੁੱਛਗਿਸ਼ ਕੀਤੀ ਤਾਂ ਬਿੱਲ ਮੁਤਾਬਕ ਦੱਸਿਆ ਵੀ ਜਦੋਂ ਵੀ ਲੈ ਕੇ ਜਾਂਦੇ ਤਾਂ ਇਹ ਡਰਾਈ ਫਰੂਟ ਦਾ ਬਿੱਲ ਲੈ ਕੇ ਜਾਂਦੇ ਆ। ਇੱਕ ਕੰਟੇਨਰ ਟਾਈਪ ਆ ਇੱਕ ਕੰਟੇਨਰ ਟਾਈਪ ਬੰਦਵਾਇਆ ਹੈ ਕੈਂਟਰ ਤੇ ਡਰਾਈ ਫਰੂਟ ਦਾ ਬਿੱਲ ਦੱਸ ਰਿਹਾ ਸੀਗਾ ਬਟ ਬਿਲ ਕੋਈ ਬਿਨਾ ਬਿੱਲ ਤੋਂ ਇਹ ਸ਼ਰਾਬ ਜਾ ਰਹੀ ਜੀ। ਇਲੈਗਲ ਸ਼ਰਾਬ ਦੀ ਹੋ ਰਹੀ ਹੈ। ਕਿਤੋਂ ਆ ਰਾਮ ਦੀ ਕੀਤੀ ਇਹ ਇਹ ਨਵਾਂ ਪਿੰਡ ਦੇ ਨਾਲ ਹੀ ਆ ਜੀ ਉੱਥੇ ਨਾਕਾਬੰਦੀ ਸੀ ਹਾਈਵੇ ਤੇ ਉੱਥੇ ਇਹਨਾਂ ਨੇ ਬਰਾਮਦ ਇਹ ਜਿਹੜੀ ਪੈਕਿੰਗ ਹੁੰਦੀ ਹੈ ਕਿੱਥੇ ਹੁੰਦੀ ਹੈ ਪਰ ਇਹਦੇ ਬੰਦੇ ਦੇ ਦੱਸਣ ਮੁਤਾਬਕ ਹੀ ਹੈ ਵੀ ਮੈਂ ਵੀ ਅੱਗੇ ਨਹੀਂ ਗਿਆ ਗੋਡਾਉਨ ਮੈਨੂੰ ਉੱਥੇ ਹੀ ਗੱਡੀ ਦੀ ਸਪਲਾਈ ਹੁੰਦੀ ਤੇ ਮੈਂ ਕੇ ਲੈ ਕੇ ਜਾਂਦਾ ਅਦਰ ਸਟੇਟਾਂ 'ਚ ਤੇ ਉਹ ਅਸੀਂ ਤਕਰੀਬਨ ਡੈਂਟੀਫਾਈ ਕਰ ਲਿਆ ਜੀ ਮੁਹੱਲੀ ਵਾਲਾ ਗੋਡਾਉਨ ਵੀ ਪਲੱਸ ਜਿਹੜਾ ਗੱਡੀ ਦੇ ਮਾਲਕ ਨੇ ਜਿਹੜੇ ਰੋहतक ਪਾਣੀਪਤ ਤੋਂ ਉਹ ਵੀ ਤਕਰੀਬਨ ਡੈਂਟੀਫਾਈ ਕਰ ਲਿਆ ਜੀ ਉਹਨਾਂ ਨੂੰ ਇਸ ਮੁਕਦਮੇ 'ਚ ਨਾਮਿਨੇਟ ਕਰਕੇ ਜਲਦ ਫੜ ਕੇ ਲੈ ਕੇ ਆਵਾਂਗੇ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਹੱਲੇ ਇਹਨੇ ਤੇ ਇਹਦੇ ਦੱਸਣ ਮੁਤਾਬਕ ਬਹੁਤ ਥੋੜੇ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਤੇ ਉਹ ਜਿਹੜੀਆਂ ਪਿੱਛੇ ਵੱਡੇ ਗਡਾਊਨ ਨੇ ਏਜੰਸੀਆਂ ਨੇ ਉਹਨਾਂ ਨੂੰ ਜਦੋਂ ਗ੍ਰফতার ਕਰਾਂਗੇ ਤਾਂ ਫਿਰ ਇਹਦਾ ਵੱਡਾ ਖਲਾਸਾ ਹੋਏਗਾ ਜੀ ਇੱਧਰ ਵੀ ਜਿਹੜਾ ਪੰਜਾਬ ਜਿਹੜੀ ਲੱਕ ਕੇ ਆਏ ਸੀ ਜਿਵੇਂ ਤੁਸੀਂ ਦੱਸਿਆ ਕਿ ਯੂਪ ਬਿਹਾਰ ਦੇ ਵਿੱਚ ਸਪਲਾਈ ਕਰਦੇ ਸੀ ਜਿਵੇਂ ਮੀਤੀ ਰਾਤ ਜਿਵੇਂ ਫੜਿਆ ਗਿਆ ਤੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਰਨੀ ਸੀ ਚਾਂਸ ਦੇ ਹੀ ਆ ਜੀ ਬਾਕੀ ਹੁਣ ਰਮਾਂਡ ਲੈ ਕੇ ਆਉਣੇ ਆ ਅਗਲੀ ਕੁਸ਼ਕਿਸ਼ ਬੁੜਲੀ ਕੁਸ਼ਕਿਸ਼ ਤੇ ਇੱਥੋਂ ਤੱਕ ਗੱਲ ਆਈ ਜਿੰਨੀ ਮੈਂ ਦੱਸੀ ਆ ਤੇ ਰਮਾਂਡ ਦੇ ਦੌਰਾਨ ਸਾਰਾ ਖਲਾਸਾ ਕਰਾਂਗੇ ਇਹਦਾ ਇਹ ਪਤਾ ਲੱਗਿਆ ਕਿ ਜਿਹੜੀ ਅਮਰਸਰ ਇਹ ਮੰਗਵਾਈ ਗਈ ਆ ਕਿ ਉਹਦੇ ਬਾਰੇ ਕੁਝ ਪਤਾ ਚੱਲ ਪਾਇਆ ਕਿ ਕਿੰਨਾਂ ਨੇ ਮੰਗਵਾਈ ਹੀ ਤੇ ਕਿ ਕਿੰਨਾਂ ਨੂੰ ਜਾ ਕੇ ਇਹਨਾਂ ਨੇ ਸਪਲਾਈ ਕਰਦੇ ਨਹੀਂ ਉਹ ਤਾਂ ਇੱਕ ਡਰਾਈਵਰ ਟਾਈਪ ਬੰਦਾ ਏ ਇਹ ਉਹਨਾਂ ਦੀਆਂ ਏਜੰਸੀਆਂ ਤੋਂ ਉਹਨਾਂ ਦੇ ਗੋਡਾਊਨ ਤੋਂ ਉਹਨਾਂ ਦੇ ਮਾਲਕਾਂ ਨੂੰ ਪਤਾ ਲੱਗੇਗਾ ਜੀ ਉਹ ਅਸੀਂ ਉਹਨਾਂ ਨੂੰ ਨੋਮੀਨੇਟ ਕਰਕੇ ਜਲਦ ਗ੍ਰਿਫਤਾਰ ਕਰਕੇ ਬੰਦ ਕਰਾਂਗੇ ਉਹਨਾਂ ਦੀ ਇਹਨਾਂ ਨੇ ਅਨਲੋਡ ਕਿੱਥੇ ਕਰਦੀ ਸੀ ਅਨਲੋਡ ਲਗ ਲਗ ਜਗ੍ਹਾ ਤੇ ਹਲੇ ਇਹਦੇ ਦਸਨ ਮੁਤਾਬਕ ਲੈ ਕੇ ਟ੍ਰੈਵਲ ਹੀ ਕਰ ਰਿਹਾ ਸੀਗਾ ਤੇ ਜਿੱਥੇ ਵੀ ਅਨਲੋਡ ਕਰਨਾ ਸੀਗਾ ਕੌਣ ਇਹਨਾਂ ਨੂੰ ਮੰਗਵਾਇਆ ਜੇ ਅਮਰਸਰ ਏਰੀਆ ਦੇ ਵਿੱਚ ਆ ਤੇ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ। ਹੋਰ ਪੁਲਿਸ ਵੱਲੋਂ ਕੀ ਕਾਰਵਾਈ ਹੈ? ਸਾਡੇ ਇੱਥੇ ਮੁਕਦਮਾ ਦਰਜ ਕਰ ਦਿੱਤਾ। ਇਹਨੂੰ ਪੁਲਿਸ ਰਿਮਾਂਡ ਲਿਆ ਜਾ ਰਿਹਾ। ਬਰੀਕੀ ਨਾ ਪੁੱਛਕਿਸ਼ ਕਰਾਂਗੇ ਜਿਹੜੇ-ਜਿਹੜੇ ਇਸ ਚੀਜ਼ ਦੇ ਗੋਰਖ ਧੰਦੇ ਦੇ ਵਿੱਚ ਇਲੀਗਲ ਸ਼ਰਾਬ ਇਧਰ-ਉਧਰ ਐ ਐਕਸਪੋਰਟ ਕਰਨ 'ਚ ਸ਼ਾਮਲ ਹੋਣਗੇ ਕੋਈ ਛੱਡਿਆ ਨਹੀਂ ਜਾਊਗਾ।